ਥੋੜੇ ਜਿਹੇ ਕੱਪੜੇ ਕਰ ਰਹੇ ਆ ਪ੍ਰੈਸ, ਬਸ ਆਪਦਾ ਇੱਕ ਕੁੜਤਾ ਪਜਾਮੇ, ਬਾਕੀ ਤਾਂ ਸਾਰੇ ਕੱਪੜੇ ਦੂਜੇ ਹੀ ਆ, ਰਫ ਟਫ ਹੀ ਆ। ਟੀ ਸ਼ਰਟਾਂ ਲਈਆਂ ਨੇ ਜੀ ਤਿੰਨ ਵਨ ਬੱਚਿਆਂ ਵਾਸਤੇ।
ਦੋ ਪੰਜ ਇਹ ਵੀ ਡਬਲ ਸੀ ਤੁਸੀਂ
ਤੇ ਬੜੀ ਜਗ੍ਹਾ ਹੈ ਯਾਰ ਉੱਪਰ, ਬਹੁਤ ਜਗ੍ਹਾ ਹੈ ਇਹਦੇ ਹਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਸਾਰੇ ਵਧੀਆ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਵਧੀਆ ਹੋਵੋਗੇ। ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਜਾਣਾ ਮੈਂ ਕੱਲ ਨੂੰ ਹਜ਼ੂਰ ਸਾਹਿਬ, ਤੇ ਥੋੜੀ ਜਿਹੀ ਉਹਦੇ ਵਾਸਤੇ ਮਤਲਬ ਕਿ ਸ਼ਾਪਿੰਗ ਕਰਨੀ ਆ, ਜਿਵੇਂ ਕਿ ਮਾੜਾ ਮੋਟਾ ਸਮਾਨ, ਮਤਲਬ ਤੇਲ ਵਗੈਰਾ, ਛੋਟਾ ਛੋਟੀਆਂ ਪੇਸਟ ਵਗੈਰਾ, ਜਾਂ ਕਿ ਇਹਨਾਂ ਨੂੰ ਪਜਾਮਾ ਲੈ ਕੇ ਦੇਣਾ, ਇੱਕ ਇੱਕ ਪਜਾਮਾ ਲੈ ਕੇ ਦੇਣਾ ਗੁਰਮੇਹਰ ਤੇ ਮਹਾਂਵੀਰ ਨੂੰ।
ਬਾ ਡਿੱਗੀ ਖੁੱਲੀ ਆ।
ਡਿੱਗੀ ਖੁੱਲੀ ਕੋਈ ਨਾ ਤੇ ਜਾਣਾ ਚੱਲ
ਡਿੱਗੀ ਬੰਦ ਕਰ ਦੋ ਉੱਤਰ ਕੇ।
ਤੇ ਇੱਕ ਇੱਕ ਪਜਾਮਾ ਲੈ ਕੇ ਦੇਣਾ ਇਹਨਾਂ ਨੂੰ। ਇਹਨਾਂ ਕੋਲ ਇੱਕ ਪਜਾਮਾ ਜਿਹੜਾ ਸੀਗਾ ਇੱਕ ਇੱਕ ਫਟ ਗਿਆ, ਤੇ ਫਿਰ ਅਸੀਂ ਇਹਨਾਂ ਨੂੰ ਉਹਨੇ ਨੂੰ ਲੈ ਕੇ ਦਿੰਦੇ ਆ, ਵੱਧ ਨਹੀਂ ਲੈ ਕੇ ਦਿੰਦੇ ਬਾਹਲੇ ਵੀ ਐਵੇਂ ਕਈ ਲੈ ਦਈਏ। ਹੁਣ ਇੱਕ ਇੱਕ ਫਟ ਗਿਆ, ਚਲ ਇੱਕ ਇੱਕ ਨਵਾਂ ਲੈ ਦਈਏ, ਫਿਰ ਤਿੰਨ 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 ਹੋ ਜਾਂਦੇ ਨੇ।
ਬਸ ਦੋ ਤਿੰਨ ਕੁ ਰਹਿੰਦੇ ਨੇ ਇਹਨਾਂ ਕੋਲ ਜ਼ਿਆਦਾ ਤੋਂ ਜ਼ਿਆਦਾ
ਹਾਂ, ਫਿਰ ਜੇ ਬਾਹਲੇ ਹੁੰਦੇ ਫਿਰ ਉਹ ਪਾਏ ਨਹੀਂ ਜਾਂਦੇ ਪ੍ਰੋਪਰ, ਪਏ ਰਹਿ ਜਾਂਦੇ ਨੇ, ਉੱਚੇ ਹੋ ਜਾਂਦੇ ਨੇ ਇਹਨਾਂ ਦੇ, ਕਿਉਂਕਿ ਹਜੇ ਹਾਈਟ ਲੰਬੀ ਹੁੰਦੀ ਇਹਨਾਂ ਦੀ।
ਪਈ ਰਹਿ ਜਾਂਦੇ ਜੀ।
ਪਤਾ ਨਹੀਂ ਕਾਹਦਾ ਮੇਲਾ ਲੱਗਿਆ ਹੋਇਆ ਸਾਹਮਣੇ, ਕੱਲ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ।
ਗਰੋਥ ਗਰੋਥ ਕਰ ਰਹੇ ਨੇ ਹਲੇ। ਹਾਂ, ਹੋਰ ਆਪਾਂ ਦੇਖਦੇ ਹਾਂ ਕਿ ਕਾਹਦਾ ਮੇਲਾ ਇਹ ਲਿਖਿਆ ਹੋਊਗਾ ਕੁਝ ਨਾ ਕੁਝ ਇੱਥੇ,
ਯੋਗਾ ਯੋਗਾ ਮਹੋਤਸਵ।
ਕੋਈ ਨਾ ਕੁਝ ਤਾਂ ਹੋਊਗਾ ਇੱਥੇ ਫੰਕਸ਼ਨ। ਅੱਜ ਇੱਥੇ ਹੀ ਮੇਲਾ ਲੱਗਾ, ਇੱਥੇ ਵੀ ਜਾ ਕੇ ਆਵਾਂਗੇ ਅਸੀਂ ਦੁਬਾਰਾ। ਪਤਾ ਨਹੀਂ ਕਾਹਦਾ ਇਹ, ਉਹ ਦੇਖੋ ਹੈਂ ਲਿਖਿਆ ਹੋਇਆ ਕੁਝ।
ਹਾਂ, ਪਤਾ ਨਹੀਂ ਕਾਹਦਾ।
ਤੇ ਬਾਕੀ ਐਂ ਵੀ ਥੋੜਾ ਬਹੁਤ ਖਾਣ ਪੀਣ ਨੂੰ ਬਿਸਕੁਟ ਵਗੈਰਾ ਦੋ ਚਾਰ ਪੈਕਟ ਲੈ ਲਾਂਗੇ, ਕਿਉਂਕਿ ਫਿਰ ਟ੍ਰੇਨ ਦੇ ਵਿੱਚ ਵਧੀਆ ਸਮਾਨ ਨਹੀਂ ਮਿਲਦਾ ਹੈਗਾ, ਪਤਾ ਹੀ ਆ ਤੁਹਾਨੂੰ। ਪਾਣੀ ਵਗੈਰਾ ਅਸੀਂ ਆਪਦਾ ਲੈ ਕੇ ਜਾਵਾਂਗੇ, ਕੈਂਪਰ ਭਰ ਕੇ ਲੈ ਜਾਵਾਂਗੇ ਅਸੀਂ। ਪਾਣੀ ਵਗੈਰਾ ਵੀ ਬਾਹਰਲਾ ਅਸੀਂ ਘੱਟ ਹੀ ਯੂਜ਼ ਕਰਦੇ ਹੈਗੇ।
ਪੈਕਿੰਗ ਹਜੇ ਅਸੀਂ ਕਰਨੀ ਆ ਆਪਦੀ, ਹਜੇ ਕੱਪੜੇ ਕੁਛ ਕੁਛ ਨਹੀਂ ਕੱਢਿਆ।
ਹੂੰ
ਕੱਲ ਨੂੰ ਜਾਣਾ, ਪਰ ਅਸੀਂ ਕੱਪੜਾ ਹਜੇ ਕੋਈ ਕੱਢਿਆ ਨਹੀਂ, ਪ੍ਰੈਸ ਕਰਨੀ ਆ ਹਜੇ।
ਕੱਲ੍ਹ ਨੂੰ ਸਾਡੀ ਢਾਈ ਤਿੰਨ ਵਜੇ ਦੀ ਟ੍ਰੇਨ ਆ ਗਈ ਤੇ ਹਾਲੇ ਤਿਆਰੀ ਕੋਈ ਨਹੀਂ ਹੈਗੀ ਸਾਡੀ, ਕਿਉਂਕਿ ਅੱਜ ਤਾਂ ਅਸੀਂ ਸਵੇਰੇ ਆਏ ਰਹੇ ਬੱਚੇ ਨਾਨਕਿਆਂ ਤੋਂ। ਬਲਜਿੰਦਰ ਅੱਜ ਆਈ ਆ ਨਾਨਕਿਆਂ ਤੋਂ, ਤੇ ਅੱਜ ਮੂੰਹ ਇਹਦਾ ਬਸ ਇਹੋ ਜਿਹਾ ਹੀ ਆ ਹਲੇ ਤਾਂ। ਅੱਜ ਕੰਪਲੈਕਸ ਪਹੁੰਚ ਗਏ ਅਸੀਂ ਤੇ ਲੈਣੇ ਆਗੇ।
ਘੰਟਾ ਸਿਰ ਤਿੰਨ ਵੱਜ ਗਏ।
ਇਹਦਾ ਸਿਰ ਵੀ ਢੱਕ ਕੇ ਹੈਗੇ ਜਵਾਕ ਆਪਣੇ, ਐਂ ਆ ਗਏ ਸਿਰ ਬਹਾ ਕੇ, ਕਾਹਲੀ ਕਾਹਲੀ ਚ ਲੇਟ ਹੋ ਗਏ ਸੀ ਹਨਾ।
ਸਿਰ ਤਾਂ ਕਹਿੰਦੇ ਹੁਣ ਸਿਰ ਨਮਾਏ ਸੀ, ਕੱਲ ਨੂੰ ਜਾਣਾ ਕਰਕੇ ਸਿਰ ਹੁਣ ਵਾਹੇ ਨੇ, ਫਿਰ ਟਾਈਮ ਨਹੀਂ ਸੀਗਾ, ਦੁਕਾਨਾਂ ਬੰਦ ਹੋ ਜਾਣੀਆਂ ਸੀ।
ਅੱਜ ਅਸੀਂ ਕੰਪਲੈਕਸ 'ਚ ਹੀ ਆ ਗਏ, ਕਿਤੇ ਹੋਰ ਉਹ ਨਹੀਂ ਗਏ ਹੈਗੇ ਮਾਲ ਵਗੈਰਾ 'ਚ ਜਾਂ ਛੋਟੀ ਮੋਟੇ ਕਿਤੇ ਜਿਵੇਂ ਸ਼ੋਰੂਮ ਵਗੈਰਾ ਹੁੰਦੇ ਆ। ਅੱਜ ਇੱਥੇ ਦੁਕਾਨ ਤੋਂ ਲਵਾਂਗੇ ਕਿਉਂਕਿ ਲੇਟ ਬਹੁਤ ਹੋ ਗਏ ਅਸੀਂ। ਕਿੰਨੇ ਦਾ ਜੀ?
ਤਿੰਨ ਸੌ ਰੁਪਏ, ਤਿੰਨ ਸੌ ਰੁਪਏ।
ਹਾਂਜੀ, ਥੋੜਾ ਵਧੀਆ ਦਿਖਾਓ, ਥੋੜਾ ਸਟੱਫ ਥੋੜਾ ਵਧੀਆ ਹੋਵੇ ਨਾ।
ਬਿਲਕੁਲ ਲਓ। ਇਹ ਇੱਕ ਮਿੰਟ ਦਿਖਾਈਏ, ਥੋੜਾ ਵਧੀਆ ਦਾ ਫਿਰ ਨਹੀਂ। ਨਹੀਂ, ਇਹ ਸਾਢੇ ਚਾਰ ਸੌ ਦਾ, ਤਿੰਨ ਸੌ ਦਾ ਹੀ ਹੈਗਾ।
ਕੱਪੜਾ ਦੇਖੋ ਤਾਂ,
ਇਹ ਵਧੀਆ ਜੀ। ਹਲੋ ਜੀ,
ਉਹ ਤਾਂ ਵੈਸੇ ਠੀਕ ਹੈ, ਇੰਨਾ ਵੀ ਉਹ ਨਹੀਂ ਹੈਗਾ।
ਟੌਪ ਗੇਅਰ ਦਾ ਜਿਹੜਾ ਸਾਰਾ ਕੱਪੜਾ ਵਧੀਆ ਨਾ।
ਕੱਪੜਾ ਤਾਂ ਇਹ ਵੀ ਇਹੋ ਜਿਹਾ ਹੀ ਹੈ।
ਇਹ ਟੌਪ ਗੇਅਰ ਦਾ ਹੀ ਹੈ ਭਾਜੀ, ਕੱਪੜਾ ਵਧੀਆ। ਉਹਦੇ ਦੇ ਦੇ। ਹਾਂ, ਠੀਕ ਹੈ।
ਚਲੋ ਠੀਕ ਹੈ, ਇੰਨਾ ਹਲਕਾ ਨਹੀਂ ਹੈਗਾ। ਰੰਗ ਵਗੈਰਾ ਤਾਂ ਨਹੀਂ ਉਡੂਗਾ ਜੀ? ਸ਼ਰਟ ਵੀ ਰੱਖਾਂਗੇ ਤੇ ਪਾ ਕੇ
ਮੈਂ ਵੇਚ ਦਿੱਤੇ ਭਾਜੀ, ਪਤਾ ਨਹੀਂ ਤੱਕ ਕਿੰਨੇ ਵੇਚ ਗਏ।
ਦੇਖਦਾ, ਪਾ ਕੇ ਨਹੀਂ, ਪਾ ਕੇ ਦੇਖ,
ਲਵੇੜ ਵਾਲਾ
ਕੋਈ ਨਹੀਂ, ਕੋਈ ਨਹੀਂ।
ਟਰਾਈ ਕਰਕੇ ਦੇਖ ਰਿਹਾ ਕਰੋ ਮੇਰੇ ਪਜਾਮਾ।
ਸਾਈਜ਼ ਤਾਂ ਠੀਕ ਆ ਨਾ, ਫਿਟਿੰਗ ਵੀ ਠੀਕ ਆ ਨਾ, ਪੂਰੀ ਵਧੀਆ ਫਿਟਿੰਗ ਹੈ ਇਹਦੀ।
ਹੂੰ, ਠੀਕ ਆ। ਚੌਂਕੀ ਚ ਵੀ ਦਿਖਾ ਲਓ।
ਕਦੋਂ ਕੱਲ ਟੀ ਸ਼ਰਟਾਂ ਲਈਆਂ ਨੇ ਜੀ ਤਿੰਨ ਵਨ ਬੱਚਿਆਂ ਵਾਸਤੇ, ਇੱਕ ਲੋਅਰ ਲਿਆ ਮਹਾਵੀਰ ਗੁਰਮੇਹਰ ਵਾਸਤੇ, ਮਹਾਵੀਰ ਨੂੰ ਬਲੈਕ, ਉਹਨੂੰ ਗੁਰਮੇਹਰ ਦਾ ਬਲੈਕ।
ਜ਼ੀਰੋ ਪੰਜ ਪੰਜ ਚਾਰ ਜ਼ੀਰੋ।
ਦੁਕਾਨ ਕੰਪਲੈਕਸ ਤੋਂ ਆ ਗਏ ਸੀਗੇ ਅਸੀਂ, ਹੁਣ ਸਾਰਾ ਦੇ ਘਰੇ ਆਏ ਆ। ਕੀ ਹਾਲ ਆ ਬੇਟਾ, ਠੀਕ ਹੋ?
ਹਾਂਜੀ।
ਤੇ ਦੇਖਦੇ ਆ ਕੀ ਇਹਨਾਂ ਨੇ ਤਿਆਰੀ ਕੀਤੀ ਹੈਗੀ, ਫਿਰ ਉਸ ਹਿਸਾਬ ਨਾਲ ਅਸੀਂ ਵੀ ਤਿਆਰੀ ਕਰਨੀ ਹੈਗੀ, ਆਈਡੀਆ ਜਿਹਾ ਹੋ ਜਾਊਗਾ ਥੋੜਾ ਜਿਹਾ।
ਆ ਗਏ ਬੜੇ ਟਾਈਮ ਸਿਰ ਆਏ।
ਤੇ ਆ ਗਏ।
ਕੀ ਹਾਲ ਨੇ ਬੇਟਾ?
ਵਧੀਆ ਵਧੀਆ।
ਇਹ ਭਾਣਜੇ ਨੇ ਸਾਰਾ ਦੇ ਦੋਨੋਂ, ਇਹ ਬੀਬੀ ਅਲਕਾ। ਤਿਆਰੀ ਹੋ ਗਈ?
ਸਤਿ ਸ਼੍ਰੀ ਅਕਾਲ। ਤਿਆਰੀ
ਕੁਝ ਨਹੀਂ
ਤਿਆਰੀ ਤਿਆਰੀ ਦੇਖੋ।
ਨਾ, ਤਿਆਰੀ ਤਿਆਰੀ ਹੈਗੀ। ਸਤਿ ਸ਼੍ਰੀ ਅਕਾਲ ਆਂਟੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਤਿਆਰੀ ਕਰੀ ਜਾਂਦੇ ਹੋ, ਕੀ ਬਣਾਈ ਜਾਂਦੇ ਹੋ ਤੁਸੀਂ?
ਇੱਧਰ ਆਇਓ ਭਾਈ, ਇੱਥੇ ਆਟਾ ਲਾਣਾ
ਸਤਿ ਸ਼੍ਰੀ ਅਕਾਲ ਜੀ।
ਕੋਈ ਫਰਕ ਆ ਹੁਣ?
ਆਪਣੇ ਮਾਇਰਾ ਫੜੀ ਜਰਾ।
ਹੋਰ ਠੀਕ ਹੋ ਜੀ? ਹੋਰ ਸਾਰਾ ਠੀਕ ਆ?
ਵਾਹ ਵਧੀਆ ਭਾਈ, ਵਧੀਆ।
ਅੱਛਾ,
ਕੀ ਬਣਾਈ ਜਾ ਰਹੇ ਹੋ? ਹੈਂ?
ਬਣਾਉਣਾ ਕੀ, ਸਲਾਹਾਂ ਬਣਾ ਰਹੇ ਆ।
ਅੱਛਾ,
ਤੁਸੀਂ ਸਲਾਹ ਹੀ ਬਣਾਈ ਜਾਇਓ।
ਹੋਰ ਹੋਰ ਹੋਰ
ਭਰਾਵਾ ਨਹੀਂ ਆਣਾ ਨਾ।
ਲੈ ਹੁਣ ਭੱਜ ਕੇ ਪਿੱਛੇ ਆ ਕੇ ਮਿਲੀਏ।
ਹਾਂ ਮੈਨੂੰ ਇਹੀ ਮਿਲਦੀ ਹੁਣ ਤਾਂ ਇਹ।
ਹਾਂਜੀ,
ਹਾਂ
ਬੜੀ ਗਰਮੀ ਯਾਰ, ਬੁਰਾ ਹਾਲ ਭਾਈ।
ਨਹੀਂ ਵੈਸੇ ਵੀ ਆਂਟੀ ਇਹ ਵੈਸੇ ਵੀ ਇਹੀ ਮਿਲਦੀ ਹੈ, ਜਾਈਏ ਨਾ ਜਾਈਏ ਇਹਨੂੰ ਇਹੀ ਮਿਲਦੀ ਹੈ ਬਲਜਿੰਦਰ ਨੂੰ ਇਹ। ਹਾਂ
ਸਾਡਾ ਕੂਲਰ ਚੱਲ ਗਿਆ ਦੇਖੋ।
ਚਲੋ ਵਧਾਈਆਂ ਫਿਰ ਤਾਂ।
ਇੰਨੇ ਇੱਧਰ ਆਇਓ, ਅਭੀ ਇੱਧਰ ਆਓ ਨਾ ਤੁਸੀਂ, ਇੱਧਰ ਬੈਠੋ। ਹਾਂ ਭਾਈ,
ਹਾਂਜੀ
ਮੈਂ ਕਿਹਾ ਇੰਨੇ ਦਿਨ ਬਾਹਰ ਪਿਆ ਰਿਹਾ ਵਿਚਾਰਾ, ਬੀਚ ਵੀ ਕਣੀਆਂ 'ਚ ਵੀ ਨਾ, ਤੇ ਹੁਣ ਲਾਇਆ ਤਾਂ ਚੱਲ ਪਿਆ।
ਹਾਂ ਹਾਂ ਚੱਲ ਪਿਆ ਦੇਖ ਲਓ। ਹੈਂ ਵਧੀਆ ਵਧੀਆ।
ਮੈਂ ਕਿਹਾ ਠੀਕ ਹੈ
ਹਾਂ ਇੱਥੇ ਪੈ ਵੀ ਸਕਦੇ ਆ ਆਪਾਂ ਹਨਾ,
ਭਾਈ, ਇੱਧਰ ਬੈਠੋ ਤੁਸੀਂ,
ਬਸ ਬੈਠਦੇ ਬੈਠਦੇ ਕੋਈ ਨਹੀਂ, ਬੈਠੋ।
ਬੈਠੋ, ਫਿਰ ਮੈਂ ਬਣਾਉਂਗਾ ਤੁਹਾਡਾ।
ਹਾਂਜੀ, ਅੱਜ ਹਾੜ ਚੜਿਆ ਵਾ ਤੇ ਸੰਗਰਾਂਦ ਸੀਗੀ, ਹਾੜ ਦੀ ਸੰਗਰਾਂਦ ਸੀਗੀ ਤੇ ਅਸੀਂ ਸਵੇਰੇ ਮੱਥਾ ਟੇਕਣ ਗਏ ਨਹੀਂ ਕਿਉਂਕਿ ਸਵੇਰੇ ਅਸੀਂ ਥੋੜੇ ਜਿਹੇ ਬਿਜੀ ਜਿਹੇ ਸੀਗੇ ਜਾਣਾ ਕਰਕੇ, ਤੇ ਇਹਨਾਂ ਨੇ ਡਿਊਟੀ ਜਾਣਾ ਸੀ, ਥੋੜਾ ਲੇਟ ਹੋ ਗਏ ਸੀ ਡਿਊਟੀ ਜਾਣ ਤੋਂ। ਤੇ ਹੁਣ ਅਸੀਂ ਮੱਥਾ ਟੇਕ ਕੇ ਆਵਾਂਗੇ ਗੁਰਦੁਆਰਾ ਸਾਹਿਬ, ਹੁਣ ਤੇ ਅਖੰਡ ਪਾਠ ਪ੍ਰਕਾਸ਼ ਆ ਤੇ ਮੱਥਾ ਟੇਕ ਕੇ ਆਵਾਂਗੇ।
ਹਾਂਜੀ ਗੁਰਦੁਆਰਾ ਸਾਹਿਬ ਪਹੁੰਚ ਗਏ ਅਸੀਂ। ਤਦ ਬਹੁਤ ਆਈ ਹੋਈ ਹੈ ਦੇਖੋ, ਦੇਖੋ ਇੱਧਰ ਲੰਗਰ ਹਾਲ ਭਰਿਆ ਪਿਆ ਪੂਰਾ।
ਵਰਣਾ ਜਾਣਤ ਸ਼ਬਦ ਪਸਾਂਤ ਅੰਤਰ ਜਾਣ ਪਛਾਤਾ। ਜੋ ਜਾਣੈ ਆਪਾ ਮੈਂ ਮਨ ਭਗਵੈ ਆਪ ਮਾਰ ਪੜਾਈ ਸਗਲੇ ਦੂਖ ਮਿਟੇ ਗੁਰ ਸੇਵਾ ਨਾਨਕ।
ਹਾਂਜੀ, ਗੁਰਦੁਆਰਾ ਸਾਹਿਬ ਜਾ ਆਏ ਸੀਗੇ ਜੀ ਅਸੀਂ, ਤੇ ਹੁਣ ਸਾਹਮਣੇ ਮੇਲਾ ਲੱਗਿਆ ਹੋਇਆ। ਇਹਦਾ ਮੇਲੇ ਦਾ ਨਾਮ ਬਾਲ ਵਾਟਿਕਾ ਮੇਲਾ, ਛੋਟੇ ਬੱਚਿਆਂ ਦਾ ਮੇਲਾ ਹੁੰਦਾ, ਉੱਥੇ ਚੱਲੇ ਆ ਅਸੀਂ ਹੁਣ।
ਮੂੰਹ ਤੇ ਵੱਜੂ।
ਚਲੋ ਚਲੋ, ਇਲਤਨਾ ਕਰੋ। ਉਹ ਦੇਖੋ ਸਾਹਮਣੇ ਵਰਕਰ ਕਲੱਬ, ਜਿੱਥੇ ਆਪਣੇ ਦੀਵਾਲੀ ਦਾ ਮੇਲਾ ਲੱਗਦਾ ਹੁੰਦਾ, ਉੱਥੇ ਹੀ ਲੱਗਿਆ ਹੋਇਆ। ਝੂਲੇ ਵੀ ਲੱਗੇ ਹੋਏ ਛੋਟੇ ਮੋਟੇ, ਜਿਵੇਂ ਮਿੱਕੀ ਮਾਊਸ ਵਗੈਰਾ ਲੱਗਿਆ ਹੋਇਆ। ਆਹ ਦੇਖੋ ਇੱਧਰ
ਉਹਨਾਂ ਨੇ ਕਿਹਾ
ਇਲਤਨਾ। ਇੱਥੇ ਐਂਬੂਲੈਂਸ ਵਗੈਰਾ ਜਾਂ ਮੈਡੀਕਲ ਦੀ ਗੱਡੀ ਜ਼ਰੂਰ ਖੜੀ ਹੁੰਦੀ ਹੈ। ਐਂਬੂਲੈਂਸ ਹੋ ਗਈ ਆ, ਫਾਇਰ ਬ੍ਰਿਗੇਡ ਦੀ ਖੜੀ ਹੈਗੀ। ਆ ਦੇਖੋ ਕਿਵੇਂ ਗੁਬਾਰੇ ਗੁਬਾਰੇ ਲਾਇਆ, ਸਜਾਵਟ ਪੂਰੀ ਕੀਤੀ ਹੋਈ ਆ। ਆ ਟ੍ਰੇਨ ਚੱਲਦੀ, ਛੋਟੇ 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 ਬੱਚਿਆਂ ਵਾਸਤੇ ਆ ਇਹ।
ਆ ਜਾਓ, ਇਧਰ ਚਲਾਤੇ ਆ।
ਆ ਸਟਾਲਾਂ ਲੱਗੀਆਂ ਹੋਈਆਂ ਨੇ, ਇਹ ਬੱਚਿਆਂ ਦੀ ਹੋਊ ਇੱਥੇ ਵੀ ਸਮਾਨ ਜ਼ਿਆਦਾਤਰ, ਪਰ ਵੱਡਿਆਂ ਦਾ ਵੀ ਹੈਗਾ ਹੈ।
ਦੁਕਾਨਾਂ ਉਹੀ ਆ, ਦੁਕਾਨਾਂ ਵਾਲੇ ਭਾਈ ਉਹੀ ਆ।
ਹਾਂ, ਉਹੀ ਦੁਕਾਨਾਂ ਵਾਲੇ ਪੱਕੇ ਹੁੰਦੇ ਆ ਇਹ ਸਾਰੇ, ਉਹੀ ਆਉਂਦੇ ਹੈਗੇ ਹਰ ਵਾਰ। ਦੁਕਾਨਾਂ ਹੈ ਥੋੜੀਆਂ ਨੇ ਪਰ ਬਹੁਤ ਘੱਟ ਨੇਗੀਆਂ। ਹਾਂਜੀ, ਅਸੀਂ ਆ ਗਏ ਸੀਗੇ ਮੇਲੇ ਤੋਂ। ਰਜਿੰਦਰ ਕੱਪੜੇ ਲਾਉਣ ਲੱਗ ਗਈ ਹੁਣ, ਕਿਉਂਕਿ ਉਹ ਜਿਹੜਾ ਮੇਲਾ ਹੈਗਾ ਇਹ ਲੱਗਿਆ ਹੋਇਆ, ਇਹ ਪੰਜ ਤੋਂ ਸੱਤ ਸਾਲ ਤੱਕ ਦੇ ਬੱਚਿਆਂ ਦਾ ਹੀ ਹੈ, ਦਸ ਸਾਲ ਤੋਂ ਘੱਟ ਹੀ ਨੇ ਮੰਨ ਲਓ।
ਇਹ ਦੇਖਣ ਹੀ ਗਏ ਸੀ ਵੀ ਕੀ ਹੈ ਇਹ।
ਤੇ ਉਹਦਾ ਵੈਸੇ ਗੇੜਾ ਲਾਉਣ ਹੀ ਗਏ ਸੀ ਅਸੀਂ। ਹਾਂ
ਓਕੇ, ਅਸੀਂ ਆਪ ਇੱਥੇ ਪਹਿਲੀ ਵਾਰ ਦੇਖਿਆ ਇਹ ਮੇਲਾ,
ਹਾਂ, ਪਹਿਲਾਂ ਆਪਾਂ ਕਦੇ ਗੌਰ ਹੀ ਨਹੀਂ ਕੀਤੀ, ਪਤਾ ਨਹੀਂ ਆਪਾਂ ਗਏ ਹੁੰਦੇ ਆ ਕਿਤੇ ਉਦੋਂ ਜਾਂ ਤਾਂ।
ਕਦੇ ਨਹੀਂ ਲੱਗਿਆ ਹੀ ਨਹੀਂ ਕਦੇ।
ਹਾਂ, ਪਹਿਲੀ ਵਾਰ ਲੱਗਿਆ ਇਹ ਬਾਲ ਵਾਟਿਕਾ ਮੇਲਾ ਕਹਿੰਦੇ ਆ ਇਹਨੂੰ, ਛੋਟੇ ਬੱਚਿਆਂ ਦਾ, ਜਿਵੇਂ ਯੂ ਕੇ ਜੀ ਵਾਲੇ ਹੁੰਦੇ ਆ ਨਾ, ਕਿੰਡਰਗਾਰਟਨ ਕਹਿੰਦੇ ਨੇ ਉਹਨੂੰ ਸਕੂਲਾਂ ਵਗੈਰਾ 'ਚ, ਬਸ ਉਹ ਉਨੀ ਕੇਜ ਤੱਕ ਦੇ ਬੱਚਿਆਂ ਦਾ ਸੀ ਇਹ।
ਗੇਟ ਖੋਲ
ਆ ਟੀ ਸ਼ਰਟ ਰਹਿ ਗਈ ਮੇਰੀ,
ਲਿਆਓ।
ਚਲੋ ਕਰਾਂ।
ਹਾਂਜੀ, ਹਜ਼ੂਰ ਸਾਹਿਬ ਜਾਣ ਵਾਸਤੇ ਹੁਣ ਪੈਕਿੰਗ ਸ਼ੁਰੂ ਆ। ਰਾਤ ਦੇ ਦਸ ਵੱਜ ਚੁੱਕੇ ਨੇ, ਹੁਣ ਅਸੀਂ ਘਰੇ ਆਏ ਆ ਤੇ ਹੁਣ ਪੈਕਿੰਗ ਕਰ ਰਹੂੰ ਕਰੂੰਗੀ ਮੈਂ। ਇੱਕ ਇੱਕ ਆ ਬੈਗ ਆ ਵੱਡਾ, ਇਹ ਲਿਆਂਦਾ ਸੀਗਾ ਮੈਂ ਨਵਾਂ ਹੁਣ ਜਦੋਂ ਪੇਕਿਆਂ ਨੂੰ ਗਈ ਸੀ ਉਦੋਂ ਰੈਕਟ ਤੋਂ। ਤੇ ਇਹਦੇ ਵਿੱਚ ਦੇਖਦੇ ਵੀ ਸਾਡਾ ਸਾਰਾ ਸਮਾਨ, ਸਾਰੇ ਕੱਪੜੇ ਸਾਡੇ ਆਉਣੇ ਚਾਹੀਦੇ। ਵੈਸੇ ਵੱਡਾ ਤਾਂ ਬਹੁਤ, ਜੇ ਇੱਕ ਚ ਹੀ ਆ ਜਾਣ ਤਾਂ ਫੜਨਾ ਸੌਖਾ ਹੋਊਗਾ ਸਾਨੂੰ, ਕਿਉਂਕਿ ਜੇ ਜਿੰਨੇ ਵੀ ਨੰਗ ਕਰ ਲਏ ਵੱਧ ਤੋਂ ਵੱਧ ਸਾਨੂੰ ਉਹਨੇ ਟੈਨਸ਼ਨ ਵੀ ਰਹਿੰਦੀ ਹੈ ਵੀ ਉਹ ਨਾ ਟ੍ਰੇਨ 'ਚ ਭੁੱਲ ਜੀ, ਉਹ ਨਾ ਟ੍ਰੇਨ 'ਚ ਭੁੱਲ ਜੀ। ਇੱਕ ਹੋਊਗਾ ਨਾ ਆਪਾਂ ਨੂੰ ਤੇ ਉਹ ਇੱਕ ਦੀ ਹੋਊਗਾ ਵੀ ਇੱਕ ਹੀ ਚੱਕਣਾ। ਬਾਕੀ ਦੇਖੋ ਹੁਣ ਪੈਕਿੰਗ ਸ਼ੁਰੂ ਕਰ ਰਹੀ ਹਾਂ, ਹਜੇ ਕੱਪੜੇ ਪ੍ਰੈਸ ਕਰਕੇ ਨਾਲ ਹੀ ਨਾਲ ਪਾਵਾਂਗੇ।
ਲਓ ਜੀ, ਮੇਰੇ ਤਾਂ ਚਾਰ ਕੱਪੜੇ ਨੇਗੀਆਂ, ਤਿੰਨ ਚਾਰ ਪੈਂਟਾਂ ਨੇ, ਦੋ ਤਿੰਨ ਟੀ-ਸ਼ਰਟ ਨੇ, ਬਸ ਦੋ ਕੁੜਤੇ ਪਜਾਮੇ।
ਛੱਡੋ,
ਮੇਰਾ ਥੋੜਾ ਹੀ ਆ ਸਮਾਨ।
ਸਾਰੇ ਦੇ ਕੱਪੜੇ ਇੰਨੇ ਹੀ ਆ, ਥੋੜੀਆਂ ਚਾਰ ਟੀ-ਸ਼ਰਟਾਂ, ਚਾਰ ਪੈਂਟਾਂ, ਦੋ ਕੁੜਤੇ ਪਜਾਮੇ, ਸਾਡੇ ਵੀ ਇੰਨੇ ਹੀ ਆ।
ਚੱਲ ਦੇਖਾਂਗੇ ਨਾ ਜਗ੍ਹਾ ਕਿਹਦੇ ਵੱਧ ਰੋਕਦੀ ਆ।
ਮੇਰੇ ਵੀ ਪੰਜ suit ਹੀ ਆ,
ਚਲੋ ਠੀਕ ਹੈ, ਜਵਾਕਾਂ ਦੇ ਵੀ ਚਾਹੇ ਦੋ ਦੋ ਤਿੰਨ ਤਿੰਨ ਹੀ ਹੋਣਗੇ ਜਵਾਕਾਂ ਦੇ ਵੀ।
ਉਹਨਾਂ ਦੇ ਵੀ ਪੰਜ ਪੰਜ ਹੀ ਆ, ਪੰਜ ਪੰਜ ਉਹਨਾਂ ਦੇ ਆ।
ਪਰਨੇ ਕਿੰਨੇ ਸਾਰੇ ਨੇ ਜੀ ਪਰਨ ਨਾਲ?
ਤਿੰਨ ਲੈ ਜਾਣੇ, ਦੋ ਲੈ ਜਾਣੇ ਆ, ਸਾਰੇ ਕਰਨੇ ਆ।
ਆਹ ਤਾਂ ਲੈ ਕੇ ਜਾਣਾ, ਆਹ ਤਾਂ ਆਹ ਬੰਨੂਗਾ ਮੇਰੇ ਵਧੀਆ ਮੇਚ ਆਇਆ ਇਹ। ਮਾਰੀ ਇਹਦੀ ਹੈ, ਇਹ ਤਾਂ ਜਗ੍ਹਾ ਹੀ ਬਹੁਤ ਰੋਕ ਗਿਆ ਤਾਂ ਇਕੱਲਾ ਹੀ ਸਾਰਾ ਬੈਗ ਰੋਕ ਗਿਆ।
ਆਈ ਰੱਖ ਲੈਣਾ।
ਹੈਂ, ਇੱਧਰ ਹੈਗੀ ਆ ਜਗ੍ਹਾ ਮਾੜੀ ਜਿਹੀ, ਇੱਧਰ ਮਾੜੀ ਜਗ੍ਹਾ ਹੈਗੀ ਆ, ਉੱਪਰ ਬਹੁਤ ਜਗ੍ਹਾ ਹੈ ਇਹਦੇ ਹਨਾ, ਉੱਪਰ ਆਉਣਗੇ ਕੱਪੜੇ। ਬੈਗ ਵੱਡਾ ਬਹੁਤ ਆ ਇਹ, ਪੂਰਾ ਖੁੱਲਾ, ਸਾਰੇ ਸਾਰਿਆਂ ਦੇ ਕੱਪੜੇ ਆ ਜਾਣੇ ਇਹ 'ਚ ਪੂਰੇ ਆਰਾਮ ਨਾਲ। ਨਾਲ ਟਰਾਲੀ ਵਾਲਾ ਬੈਗ ਆ ਇਹ, ਟਾਇਰ ਜੇ ਲੱਗੇ ਹੋਏ ਆ ਇਹਦੇ, ਐ ਰੋੜੀ ਜਾਵਾਂਗੇ ਆਰਾਮ ਨਾਲ। ਜੇ ਚੱਕਣਾ ਪੈ ਗਿਆ ਜਿਹਨੂੰ ਬਸ ਹੋ ਜੂ ਉਹਦੀ, ਇਹਦੇ ਪੌੜੀ ਪੂੜੀ ਚੜ੍ਹਨਾ ਪੈ ਗਿਆ, ਕਈ ਵਾਰ ਸਟੇਸ਼ਨ ਤੇ ਪੌੜੀਆਂ ਚੜ੍ਹਨਾ ਪੈ ਜਾਂਦਾ ਹਨਾ।
ਦੋਨੇ ਜਣੇ ਚੱਕ ਲਾਂਗੇ।
ਆਹ ਦੋ ਜਣੇ ਚੱਕ ਲਾਂਗੇ, ਸਹੀ ਗੱਲ ਆ। ਉਹ ਤਾਂ ਟਰਾਲੀ ਹੈਗੀ, ਇਹ ਕੰਮ ਕਰੂਗੀ। ਥੋੜੇ ਜਿਹੇ ਕੱਪੜੇ ਕਰ ਰਹੇ ਆ ਪ੍ਰੈਸ ਬਸ ਆਪਦਾ, ਇੱਕ ਕੁੜਤਾ ਪਜਾਮੇ, ਬਾਕੀ ਤਾਂ ਸਾਰੇ ਕੱਪੜੇ ਦੂਜੇ ਹੀ ਆ, ਰਫ ਟਫ ਹੀ ਆ। ਜੀਨਸ ਵਗੈਰਾ ਨੇ, ਉਹਨਾਂ ਨੂੰ ਟੀ-ਸ਼ਰਟਾਂ ਨੇ, ਉਹ ਪ੍ਰੈਸ ਕਰਨ ਦੀ ਲੋੜ ਨਹੀਂ ਪੈਣੀ ਹੈਗੀ। ਇੱਕ ਬਲਜਿੰਦਰ ਦਾ suit ਪ੍ਰੈਸ ਕਰਨ ਵਾਲਾ ਸੀ, ਉਹ ਕਰਤਾ, ਬਾਕੀ ਜਵਾਕਾਂ ਦੇ ਆਪ ਹੀ ਕਰ ਲਏ ਇਹਨਾਂ ਨੇ ਕੁੜਤੇ ਪਜਾਮੇ ਦੋ ਪ੍ਰੈਸ।